ਇੱਕ ਮੰਜਾ ਸੀ, ਕੋਈ ਮੰਜੇ ਕੋਲ ਦੀ ਲੰਘਿਆ ਸੀ। ਕਿਸੇ ਨੇ ਗੌਰ ਭੋਰਾ ਵੀ ਕੀਤੀ ਨਾ, ਬਾਪੂ ਕਈ ਵਾਰੀ ਤਾਂ ਖੰਘਿਆ ਸੀ, ਬਾਪੂ ਕਈ ਵਾਰੀ ਤਾਂ ਖੰਘਿਆ ਸੀ। ਅੱਜ ਟੁੱਟ ਕੇ ਜੋ ਬਹਿ ਗਿਆ ਏ, ਕਦੇ ਕਈ ਰੰਗਾਂ ਵਿੱਚ ਰੰਗਿਆ ਸੀ। ਅੱਜ ਟੁੱਟ ਕੇ ਜੋ ਬਹਿ ਗਿਆ ਏ, ਕਦੇ ਕਈ ਰੰਗਾਂ ਵਿੱਚ ਰੰਗਿਆ ਸੀ। ਅੱਜ ਰੋਟੀ ਟੁੱਕ ਨੂੰ ਤੱਕਦਾ ਏ, ਜਿਹਨੇ ਕਦੇ ਨਾ ਕਿਸੇ ਤੋਂ ਕੁਝ ਮੰਗਿਆ ਸੀ। ਟੁੱਟਿਆ ਜਿਹਾ ਇੱਕ ਮੰਜਾ ਸੀ, ਕੋਈ ਮੰਜੇ ਕੋਲ ਦੀ ਲੰਘਿਆ ਸੀ। ਕਿਸੇ ਨੇ ਗੌਰ ਭੋਰਾ ਵੀ ਕੀਤੀ ਨਾ, ਬਾਪੂ ਕਈ ਵਾਰੀ ਤਾਂ ਖੰਘਿਆ ਸੀ। ਪੁੱਤ ਸ਼ਾਮ ਸਵੇਰੇ ਲੜਦਾ ਏ, ਉਹਨੂੰ ਇਸ ਕੰਮ ਲਈ ਥੋੜ੍ਹਾ ਜੰਮਿਆ ਸੀ। ਪੁੱਤ ਸ਼ਾਮ ਸਵੇਰੇ ਲੜਦਾ ਏ, ਉਹਨੂੰ ਇਸ ਕੰਮ ਲਈ ਥੋੜ੍ਹੀ ਜੰਮਿਆ ਸੀ। ਹਰ ਸ਼ੈ ਬਚਪਨ ਵਿੱਚ ਦਿੱਤੀ ਸੀ ਉਹਨੇ, ਜੋ ਵੀ ਕੁਝ ਉਦੋਂ ਮੰਗਿਆ ਸੀ। ਟੁੱਟਿਆ ਜਿਹਾ ਇੱਕ ਮੰਜਾ ਸੀ, ਕੋਈ ਮੰਜੇ ਕੋਲ ਦੀ ਲੰਘਿਆ ਸੀ। ਕਿਸੇ ਨੇ ਗੌਰ ਭੋਰਾ ਵੀ ਕੀਤੀ ਨਾ, ਬਾਪੂ ਕਈ ਵਾਰੀ ਤਾਂ ਖੰਘਿਆ ਸੀ। ਉਸ ਰੱਬ ਨੂੰ ਉਲਾਂਭੇ ਦਿੰਦਾ ਏ, ਉਸ ਰੱਬ ਨੂੰ ਉਲਾਂਭੇ ਦਿੰਦਾ ਏ, ਇਹ ਦਿਨ ਕਾਹਤੋਂ ਦਿਖਾਉਣੇ ਸੀ। ਜੇ ਪਤਾ ਹੁੰਦਾ ਕੋਈ ਕਦਰ ਨਹੀਂ ਪੈਣੀ, ਕਾਹਤੋਂ ਐਡੇ ਮਹਿਲ ਮੈਂ ਬਣਾਉਣੇ ਸੀ। ਉਸ ਰੱਬ ਨੂੰ ਉਲਾਂਭੇ ਦਿੰਦਾ ਏ, ਉਸ ਰੱਬ ਨੂੰ ਉਲਾਂਭੇ ਦਿੰਦਾ ਏ, ਇਹ ਦਿਨ ਕਾਹਤੋਂ ਦਿਖਾਉਣੇ ਸੀ। ਜੇ ਪਤਾ ਹੁੰਦਾ ਕੋਈ ਕਦਰ ਨਹੀਂ ਪੈਣੀ, ਕਾਹਤੋਂ ਐਡੇ ਮਹਿਲ ਮੈਂ ਬਣਾਉਣੇ ਸੀ। ਮੈਂ ਸਾਰੀ ਜ਼ਿੰਦਗੀ ਐਵੇਂ ਹੀ ਕੱਟ ਦਿੱਤੀ, ਕਦੇ ਨਾ ਕਿਸੇ ਨੂੰ ਮੈਂ ਭੰਡਿਆ ਸੀ। ਟੁੱਟਿਆ ਜਿਹਾ ਇੱਕ ਮੰਜਾ ਸੀ, ਕੋਈ ਮੰਜੇ ਕੋਲ ਦੀ ਲੰਘਿਆ ਸੀ। ਕਿਸੇ ਨੇ ਗੌਰ ਭੋਰਾ ਵੀ ਕੀਤੀ ਨਾ, ਬਾਪੂ ਕਈ ਵਾਰੀ ਤਾਂ ਖੰਘਿਆ ਸੀ, ਬਾਪੂ ਕਈ ਵਾਰੀ ਤਾਂ ਖੰਘਿਆ ਸੀ। ਧੰਨਵਾਦ ਜੀ ਬਹੁਤ ਬਹੁਤ।